ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਬੇਨਤੀ ਕਰਦੇ ਹਾਂ ਆਪਾਂ ਸਿੱਖ ਕੌਮ ਨੂੰ ਸਾਰੀ ਨੂੰ। ਕੱਲ੍ਹ ਅਸੀਂ ਕਿਸੇ ਪਿੰਡਾਂ ਵਿੱਚ ਗਏ ਸੀਗੇ ਤੇ ਇੱਕ ਪਿੰਡ ਦੇ ਵਿੱਚ ਰਾਹ 'ਚ ਤੀਆਂ ਲੱਗੀਆਂ ਸੀ। ਤੀਆਂ ਮੰਨ ਲਓ ਲਾਈਆਂ ਗਈਆਂ ਸੀ ਇੱਕ ਦਿਨ ਵਾਸਤੇ। ਸਿਆਣੇ ਸਿਆਣੇ ਬੰਦੇ ਫਿਰਦੇ ਸੀ। ਮੈਂ ਵੀ ਉੱਥੇ ਥੋੜ੍ਹਾ ਜਿਹਾ ਮੋਟਰਸਾਈਕਲ ਠੱਲ੍ਹ ਕੇ ਦੇਖਿਆ। ਤੀ ਮੈਂ ਉਹਨਾਂ ਨੂੰ ਪੁੱਛਿਆ ਜਵਾਕਾਂ ਨੂੰ ਕੀ ਹੈ, ਕਹਿੰਦੇ ਜੀ ਤੀਆਂ ਲਾਈਆਂ ਸਾਡੇ ਪਿੰਡ ਦਿਆਂ ਨੇ। ਪਹਿਲੀ ਗੱਲ ਤਾਂ ਮੈਂ ਬੇਨਤੀ ਕਰਦਾ, ਤੀਆਂ ਦਾ ਆਪਣਾ ਹੱਕ ਹੀ ਨਹੀਂ ਗਾ। ਇਹ ਤੀਆਂ ਉਦੋਂ ਲਾਉਂਦੇ ਸੀਗੇ ਜ਼ਬਰਦਸਤੀ, ਜਦੋਂ ਕੁੜੀਆਂ ਨੂੰ ਕਲਰਾਂ ਵਿੱਚ ਲਿਆ ਕੇ ਨਚਾਇਆ ਜਾਂਦਾ ਸੀਗਾ। ਜਿਹੜੀ ਚਾਲੀ ਸਾਲ ਦੀ ਕੁੜੀ, ਉਹਨੂੰ ਸੋਹਣੀ ਦੇਖ ਕੇ ਲਿਜਾਇਆ ਜਾਂਦਾ ਸੀ, ਉਹਦੀ ਇੱਜ਼ਤ ਲੁੱਟੀ ਜਾਂਦੀ ਸੀ, ਗਾਂਹ ਉਹ ਵੇਚੀ ਜਾਂਦੀ। ਆਪਾਂ ਨੂੰ ਰੋਜ਼ ਕਥਾਵਾਚਕ ਢਾਡੀ ਇਹ ਗੱਲ ਸੁਣਾਉਂਦੇ ਆ ਗੁਰੂ ਘਰਾਂ ਤੋਂ, ਅਤੇ ਆਪਾਂ ਸਮਝਦੇ ਫੇਰ ਨਹੀਂ। ਆਪਾਂ ਮੂਰਖ ਹਾਂ ਯਾਰ, ਮੂਰਖ ਆਪਾਂ ਆਏ ਆ ਵੀ ਜਦੋਂ ਆਪਣਾ ਇਹ ਤਿੱਥ ਤਿਉਹਾਰ ਹੀ ਨਹੀਂ, ਇਹ ਪ੍ਰੋਗਰਾਮ ਕਰਦੇ ਕਿਉਂ ਆ? ਕਿਉਂ ਇਹ ਰੋਜ਼ ਜਿਹੜੇ ਢਾਡੀ ਦੱਸਦੇ ਆ ਜਾਂ ਕਥਾਵਾਚਕ ਦੱਸਦੇ ਆ ਜਾਂ ਕੀਰਤਨੀਏ ਦੱਸਦੇ ਆ, ਉਹ ਕੋਈ ਊਂ ਹੀ ਤਾਂ ਬੋਲਦੇ ਨਹੀਂ। ਥੋੜ੍ਹੀ ਜਿਹੀ ਗੱਲ ਸਮਝਿਆ ਕਰੋ ਪੰਜਾਬੀਓ, ਇੱਕ ਗੱਲ ਮਗਰ ਨਾ ਪਿਆ ਕਰੋ। ਜਿਹੜਾ ਤੀਆਂ ਦਾ ਤਿਉਹਾਰ ਆਪਣਾ ਨਹੀਂ, ਮੈਂ ਇਹ 'ਤੇ ਬਿਲਕੁਲ ਨਾਰਾਜ਼ ਹਾਂ, ਕਿਸੇ ਪਿੰਡ ਵਿੱਚ ਲੱਗਣੀਆਂ ਨਹੀਂ ਚਾਹੀਦੀਆਂ। ਕੱਲ੍ਹ ਮੈਂ ਉਹ ਪਿੰਡ ਦਾ ਨਾਂ ਨਹੀਂ ਦੱਸਦਾ, ਅਸੀਂ ਕੰਮ ਗਏ ਸੀ ਉਹ ਪਿੰਡਾਂ ਵਿੱਚ ਅਤੇ ਉੱਥੇ ਸਿਆਣੇ ਵੀ ਫਿਰਦੇ ਸੀਗੇ। ਇਹ ਆਪਣਾ ਹੈ ਹੀ ਨਹੀਂ ਗਾ ਪ੍ਰੋਗਰਾਮ। ਦੂਜੀ ਗੱਲ ਦੂਜੀ ਗੱਲ ਆਪਾਂ ਪੰਜਾਬੀ ਥੋੜ੍ਹੇ ਜਿਹੇ ਕਮਲੇ ਹੁੰਦੇ ਹਾਂ। ਆਪਾਂ ਲੰਗਰ ਤਾਂ ਦੇਖੋ ਲਾਉਂਦੇ ਹਾਂ, ਠੀਕ ਹੈ, ਆਪਣਾ ਹੱਕ ਆ, ਗੁਰੂ ਨਾਨਕ ਜੀ ਨੇ ਆਖਿਆ ਹੈਗਾ। ਪਰ ਇੱਕ ਆਪਣੇ ਰਾਜਸਥਾਨ 'ਚ ਗਈ ਬੱਚੀ ਦੇ ਇਮਤਿਹਾਨ ਸੀਗੇ ਜੱਜਾਂ ਦੇ, ਉਹਦੇ ਖਾਲਸਾ ਰੂਪ 'ਚ ਸੀ, ਉਹ ਤੋਂ ਇਮਤਿਹਾਨ ਨਹੀਂ ਦਵਾਏ ਗਏ ਰਾਜਸਥਾਨੀਆਂ ਨੇ। ਆਹ ਜਿਹੜੇ ਰਾਜਸਥਾਨੀ ਮੰਗਣ ਆਉਂਦੇ ਆ ਕਣਕ ਜਾਂ ਹੁਣ ਬੱਠਲ ਬਾਲਟੀਆਂ ਜਿਹੀਆਂ ਵੇਚਦੇ ਫਿਰਦੇ ਆ, ਗਰੀਬ ਹੈ ਆ, ਸਾਡੇ ਉੱਧਰ ਪੈਲੀ ਨਹੀਂ ਹੁੰਦੀ। ਬਈ ਇਹ ਖੋਟੇ ਸਭ ਤੋਂ ਵੱਧ ਹੈ, ਸਾਰੇ ਸੂਬਿਆਂ ਤੋਂ ਵੱਧ ਖੋਟੇ ਆ। ਦੂਜੀ ਵਾਰ ਸਿੱਖ ਇਤਿਹਾਸ 'ਤੇ ਇਹਨਾਂ ਨੇ ਵਾਰ ਕੀਤਾ ਅਤੇ ਪਹਿਲਾਂ ਵੀ ਨਹੀਂ ਇਮਤਿਹਾਨ ਹੋਣ ਦਿੱਤੇ। ਪਹਿਲਾਂ ਪਤਾ ਨਹੀਂ ਕਾਹਦੀ ਭਰਤੀ ਸੀ, ਹੁਣ ਜੱਜ ਦੀ ਸੀ। ਬਾਈ ਜੀ, ਮੈਂ ਪਿੰਡਾਂ ਵਾਲਿਆਂ ਨੂੰ ਬੇਨਤੀ ਕਰਦਾ ਹੱਥ ਬੰਨ੍ਹ ਕੇ, ਅਤੇ ਇਹ ਵੀ ਇਹਨਾਂ ਨੂੰ ਵੀ ਮੋੜਿਆ ਕਰੋ ਯਾਰ। ਜਦੋਂ ਉਹ ਆਖਣ ਨਾ ਰਾਜਸਥਾਨ ਦੇ, ਬਿਲਕੁਲ ਦਵਾ ਦਿਆ ਕਰੋ। ਮੈਂ ਇਹ ਸਾਡੇ ਘਰੇ ਆਏ ਸੀ ਪਰਸੋਂ, ਬੱਠਲ ਬਾਲਟੀਆਂ, ਕਹਿੰਦੇ ਰਾਜਸਥਾਨ ਦੇ ਪੇਟ ਪਾਲਣਾ। ਮੈਂ ਜਾਓ ਇੱਥੋਂ ਭਾਜੋ ਭੈਣ ਸਾਡੇ 'ਤੇ ਤੁਸੀਂ ਲੱਗਦੇ ਹੋ। ਇਹ ਵੀ ਤੁਸੀਂ ਨਾ ਕਿਰਪਾ ਕਰਿਆ ਕਰੋ, ਇਹ ਸਭ ਤੋਂ ਵੱਧ ਮਾੜੀ ਕਰਦੇ ਆਪਣੇ 'ਤੇ ਰਾਜਸਥਾਨੀ। ਦੋ ਵਾਰੀ ਆਪਾਂ ਨੂੰ ਰੋਕਤਾ। ਆਪਾਂ ਵਾਰਸ ਹੈ ਹਿੰਦੂ ਭਾਰਤ ਦੇ, ਭਾਰਤ ਦੇ ਵਿੱਚ ਤਰੱਕੀਆਂ ਕੀਤੀਆਂ, ਭਾਰਤ ਵਾਸਤੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਨਾ, ਅਤੇ ਆਪਣੇ 'ਤੇ ਲੱਗਦਾ ਬਾਈ ਜੀ, ਇਹਨਾਂ ਨੂੰ ਵੀ ਨਾ ਵੰਡ ਦਿਆ ਕਰੋ। ਆਹ ਜਿਹੜੇ ਤੀਆਂ ਲਾਉਂਦੇ ਹੋ ਤੁਸੀਂ, ਇਹ ਬਿਲਕੁਲ ਗਲਤ ਹੈ, ਬੇਕਾਰ ਕੰਮ ਹੈ, ਇਹ ਆਪਣਾ ਤਿਉਹਾਰ ਹੀ ਨਹੀਂ ਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।